ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ। ਤੇ ਤੁਹਾਨੂੰ ਪਤਾ ਪੰਜਾਬ ਦੇ ਵਿੱਚ ਬਾਰਿਸ਼ ਹੋਈ ਜਾਂਦੀ ਹੈ ਜਗ੍ਹਾ ਜਗ੍ਹਾ ਤੇ, ਹੈ ਨਾ? ਤੇ ਕਈ ਜ਼ਿਲ੍ਹਿਆਂ ਦੇ ਉੱਤੇ ਹੜ੍ਹਾਂ ਦਾ, ਹੈ ਨਾ, ਪ੍ਰਭਾਵ ਬਹੁਤ ਜ਼ਿਆਦਾ ਆ। ਬਹੁਤ ਹੜ੍ਹਾਂ ਦੀ ਮਾਰ ਦੇ ਹੇਠਾਂ ਆਏ ਵੇ ਆ ਉਹ ਚੌਦਾਂ ਪੰਦਰਾਂ ਪਿੰਡ ਦਾ ਬਹੁਤ ਜ਼ਿਆਦਾ ਹੀ ਆ, ਅਤੇ ਬਾਰਿਸ਼ ਹੋਰ ਵੀ ਹੋਈ ਜਾਂਦੀ ਹੈ, ਰੁਕ ਨਹੀਂ ਰਹੀ। ਵਾਹਿਗੁਰੂ ਕਿਰਪਾ ਕਰੇ, ਹੈ ਨਾ, ਉਹਨਾਂ 'ਤੇ ਆਪਦਾ ਮਿਹਰ ਭਰਿਆ ਹੱਥ ਰੱਖੇ, ਉਹ ਪਿੰਡ ਆਪਦਾ ਸਰਵਾਈਵ ਕਰਨ ਅਤੇ ਜਿਹੜੀ ਮੁਸੀਬਤ ਵਿੱਚ ਹੈਗਾ ਉਹਦੇ ਚੋਂ ਨਿਕਲਣ। ਅਤੇ ਤੁਸੀਂ ਵੀ ਅਰਦਾਸ ਕਰਿਓ ਪਰਮਾਤਮਾ ਅੱਗੇ ਕਿ ਉਹ ਪਰਮਾਤਮਾ ਉਹਨਾਂ ਨੂੰ ਸਾਰਿਆਂ ਨੂੰ, ਹੈ ਨਾ, ਜਿਹੜੀ ਇਹ ਮੁਸੀਬਤ ਪਈ ਇਹਦੇ ਵਿੱਚੋਂ ਕੱਢੋ, ਅਤੇ ਜਿੰਨੀ ਹੋ ਸਕਦੀ ਹੈ ਸੋਥੋਂ ਸੇਵਾ, ਹੈ ਨਾ, ਉੱਥੇ ਰਾਸ਼ਨ ਪਾਣੀ ਹੋ ਸਕਦਾ ਨਾ ਉਹ ਪਹੁੰਚਦਾ ਕਰੇ। ਤੁਹਾਨੂੰ ਪਤਾ ਜਿਹੜੇ ਆਪਾਂ ਇਨਸਾਨ ਆ, ਹੈ ਨਾ, ਇਹਦਾ ਬੋਲ ਕੇ ਵੀ ਆਪਾਂ ਦੱਸ ਦਿੰਦੇ ਹਾਂ ਵੀ ਸਾਨੂੰ ਆਹ ਚੀਜ਼ ਚਾਹੀਦੀ ਹੈ, ਵੀ ਸਾਨੂੰ ਆਹ ਚੀਜ਼ ਸਾਡਾ ਦੁੱਖ ਦਾ, ਹੈ ਨਾ, ਜਾਂ ਸਾਨੂੰ ਭੁੱਖ ਲੱਗੀ ਹੈ। ਪਰ ਤੁਹਾਨੂੰ ਪਤਾ ਨਾ ਜਾਨਵਰਾਂ ਦਾ ਔਖਾ, ਹੈ ਨਾ, ਉਹਨਾਂ ਵਾਸਤੇ ਵੱਧ ਤੋਂ ਵੱਧ ਚਾਰਾ ਅਤੇ ਚੂ ਤੂੜੀ ਕੁਛ ਵੀ ਹੈ ਨਾ, ਤੁਹਾਨੂੰ ਪਤਾ ਜੋ ਜਨਮ ਪਸ਼ੂਆਂ ਦੇ ਰਿਲੇਟਡ ਤੁਸੀਂ ਲਿਜਾ ਸਕਦੇ ਹੋ, ਉੱਥੇ ਕੈਂਪ ਲੱਗੇ ਹੋਏ ਆ, ਹੈ ਨਾ, ਅੱਡੋ ਅੱਡ, ਅਤੇ ਉਹਨਾਂ ਵਿੱਚ ਉੱਥੇ ਪਹੁੰਚਦਾ ਕਰੋ, ਆਪਦੇ ਹੱਥੀਂ ਸੇਵਾ ਕਰਕੇ ਆਓ ਉੱਥੇ ਜ਼ਰੂਰ। ਪੰਜਾਬ ਦੀ, ਹੈ ਨਾ, ਬਾਂਹ ਫੜੋ। ਪਰ ਆਪਾਂ ਨੂੰ ਪਤਾ ਜਿਹੜੇ ਪੰਜਾਬ ਦੇ ਲੋਕ ਆ, ਏਕਾ ਬਹੁਤ ਛੇਤੀ ਕਰਦੇ ਆ, ਖੜ੍ਹਦੇ ਆ ਨਾਲ ਆਪਦੇ ਲੋਕਾਂ ਦੇ ਨਾਲ ਖੜ੍ਹਦੇ ਆ, ਬੰਨ੍ਹ ਮਾਰੀ ਜਾਂਦੇ ਆ। ਪਰ ਇਹ ਨਹੀਂ ਸਮਝ ਆਉਂਦੀ ਵੀ ਹਰ ਵਾਰ ਹਰ ਵਾਰ ਹੀ ਕਿਉਂ ਇੱਦਾਂ ਹੁੰਦਾ, ਹੈ ਨਾ, ਹਰੇਕ ਵਾਰੀ ਕਿਉਂ ਐਂ ਹੋ ਜਾਂਦਾ ਹੈਗਾ ਬਈ ਸਿਸਟਮ, ਵੀ ਕੋਈ ਸਰਕਾਰ ਪੱਕਾ ਹੱਲ ਕਿਉਂ ਨਹੀਂ ਕਰ ਰਹੀ। ਪਿਛਲੇ ਤੋਂ ਪਿਛਲੇ ਸਾਲ ਵੀ ਆਏ ਸੀ, ਉਦੋਂ ਦੇ ਲੋਕ ਹਜੇ ਤੱਕ ਬਹਾਲ ਨਹੀਂ ਹੋਏ। ਤੁਹਾਨੂੰ ਵੀ ਪਤਾ ਨਾ, ਉਦੋਂ ਦਾ ਜਿਹੜੀ ਵਰਖਾ ਹੋਈ ਸੀ, ਉਦੋਂ ਹੜ੍ਹ ਆਏ ਸੀ, ਉਦੋਂ ਜ਼ਮੀਨਾਂ ਡੁੱਬੀਆਂ ਸੀ, ਲੋਕਾਂ ਦੇ ਘਰ ਢਹਿ ਗਏ, ਹੈ ਨਾ। ਮਕਾਨ ਤੁਹਾਨੂੰ ਪਤਾ ਬੰਦਾ ਜ਼ਿੰਦਗੀ ਵਿੱਚ ਇੱਕ ਵਾਰੀ ਮਸਾਂ ਬਣਾਉਂਦਾ, ਹੈ ਨਾ, ਅਤੇ ਜੇ ਆਪਣਾ ਉਹ ਖਤਮ ਹੋ ਜੇ, ਬੰਦਾ ਦੂਹਰੀ ਵਾਰ ਪੈਰਾਂ ਭਾਰ ਨਹੀਂ ਹੁੰਦਾ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈਗਾ, ਹੈ ਨਾ। ਅਤੇ ਵਿਚਾਰਿਆਂ ਦਾ ਪਹਿਲਾਂ ਹੀ ਇੰਨਾ ਨੁਕਸਾਨ ਹੋਇਆ ਸੀ, ਦੂਹਰੀ ਵਾਰ ਫੇਰ। ਪਰ ਸਰਕਾਰ ਨੂੰ ਚਾਹੀਦਾ ਕੋਈ ਪੱਕਾ ਹੱਲ ਕੀਤਾ ਹੋਵੇ ਉਹਦੇ 'ਤੇ, ਹੈ ਨਾ, ਅਤੇ ਬੰਨ੍ਹ ਬੁੰਨ ਮਾਰੇ ਹੋਣ ਅਤੇ ਉਹ ਵਿਚਾਰੇ ਆਪਦਾ ਸਰਵਾਈਵ ਸੌਖਾ ਕਰ ਜਾਣਾ, ਹੈ ਨਾ। ਅਤੇ ਥੋੜ੍ਹੇ ਥੋੜ੍ਹੇ ਟਾਈਮ ਤੋਂ ਜਿਹੜਾ ਆਉਣਾ, ਜੇ ਮੰਨ ਲਓ ਹੁਣ ਪਿਛਲਾ ਸਾਲ ਛੱਡ ਕੇ ਉਹਦੇ ਪਿਛਲੇ ਸਾਲ ਆਏ ਸੀਗੇ ਹੜ੍ਹ, ਹੈ ਨਾ, ਉਦੋਂ ਉਸ ਵਿਚਾਰਿਆਂ ਦੇ ਘਰ ਬਰਬਾਦ ਹੋ ਗਏ ਸੀ, ਖੇਤੀਆਂ ਵਾਹਣ ਬਰਬਾਦ ਹੋ ਗਏ ਸੀਗੇ। ਉਹ ਵਿਚਾਰਿਆਂ ਨੇ ਆਪਦੇ, ਹੈ ਨਾ, ਜੇ ਆਪਦੇ ਬਣਾਏ ਹੁਣ ਫਿਰ ਵਾਹਣ ਸਹੀ ਕੀਤੇ ਸੀਗੇ, ਮਿੱਟੀ ਮੁੱਟੀ ਖਿੱਚ ਖਿੱਚ ਕੇ ਲੋਕਾਂ ਨੇ ਮਦਦ ਕੀਤੀ ਸੀ, ਵਾਹਣ ਪੱਧਰੇ ਕੀਤੇ ਸੀਗੇ ਪ੍ਰੋਪਰ, ਹੈ ਨਾ, ਅਤੇ ਆਪਦੇ ਘਰ ਬਾਰ ਖੜ੍ਹੇ ਕੀਤੇ ਸੀ। ਤਾਂ ਉਹ ਐਤਕੀ ਫੇਰ ਮਾਰ ਪਾਈ ਰੱਬ ਨੇ ਅਤੇ ਉਹ ਫੇਰ ਉਹੀ ਕੁਛ, ਹੈ ਨਾ। ਫਿਰ ਉਹ ਕਿੱਡੀਆਂ ਕਿੱਡੀਆਂ ਸੋਹਣੀਆਂ ਕੋਠੀਆਂ ਆਪਣੇ ਸਾਹਮਣੇ ਆਪਾਂ ਵੀਡੀਓ ਵਿੱਚ ਡਿੱਗਦੀਆਂ ਦੇਖੀਆਂ, ਹੈ ਨਾ। ਅਤੇ ਜ਼ਰੂਰ ਅਰਦਾਸ ਕਰੋ ਉਹਨਾਂ ਵਾਸਤੇ, ਅਤੇ ਜਿੰਨੀ ਵੀ ਹੋ ਸਕਦਾ ਵੱਧ ਤੋਂ ਵੱਧ ਮਦਦ ਕਰੋ, ਬਾਂਹ ਫੜੋ, ਕਿਉਂਕਿ ਆਪਾਂ ਤੁਹਾਨੂੰ ਪਤਾ ਨਾ ਪੰਜਾਬੀ ਇਹੋ ਜਿਹੇ, ਆਪਾਂ ਜੋ ਬਾਹਰਲੀਆਂ ਸਟੇਟਾਂ ਦੇ ਵਿੱਚ ਆਪਾਂ ਲੰਗਰ ਲਾਉਣ ਬਹੁਤ ਛੇਤੀ ਜਾਂਦੇ ਹਾਂ ਨਾ, ਜਿਹਦੇ ਕਿਤੇ ਹੜ੍ਹ ਆਇਆ ਹੋਵੇ ਜਾਂ ਕੋਈ ਵੀ ਕਿਤੇ ਪ੍ਰੋਬਲਮ ਹੋਵੇ, ਆਪਾਂ ਬਾਂਹ ਫੜਦੇ ਹਾਂ, ਹਰੇਕ ਦੀ ਬਾਂਹ ਫੜਦੇ ਹਾਂ ਅਤੇ ਫੜਨੀ ਚਾਹੀਦੀ ਵੀ ਆ, ਹੈ ਨਾ, ਬਹੁਤ ਵਧੀਆ ਗੱਲ ਆ। ਅਤੇ ਪਰ ਤੁਸੀਂ ਇਹ ਗੱਲ 'ਤੇ ਗੌਰ ਕੀਤੀ ਆ, ਕੋਈ ਪੰਜਾਬ ਖਾਤਰ ਆਇਆ ਯਾਰ, ਕੋਈ ਹੋਇਆ ਮੂਹਰੇ? ਨਹੀਂ, ਕੋਈ ਨਹੀਂ ਨਾ ਹੋਇਆ। ਅਤੇ ਪੰਜਾਬ ਆਪਾਂ ਹਰੇਕ ਦਾ ਕਰਦੇ ਹਾਂ, ਅਤੇ ਆਪਣੀ ਖਾਤਰ ਵੇਖ ਲੈ ਕੋਈ ਕਿਸੇ ਹੋਰ ਸਟੇਟ ਦੇ ਵਿੱਚੋਂ ਆਇਆ ਕੋਈ ਮਦਦ ਵਾਸਤੇ?
ਪਤਾ ਨਹੀਂ ਕਿਉਂ ਆਏ ਆ, ਪਰ ਆਪਾਂ ਤੋਂ ਹੁਣ ਨਹੀਂ ਵੇਖਿਆ ਜਾਂਦਾ ਨਾ, ਆਪਣੇ ਪੰਜਾਬੀਆਂ ਤੋਂ ਨਹੀਂ ਦੇਖਿਆ ਜਾਂਦਾ। ਆਪਾਂ ਹਰੇਕ ਥਾਂ 'ਤੇ ਪਹੁੰਚਦੇ ਹਾਂ ਮਦਦ ਕਰਨ ਵਾਸਤੇ, ਆਪਣਾ ਖੂਨ ਹੀ ਇਹੋ ਜਿਹਾ, ਆਪਣਾ ਬਲੱਡ ਹੀ ਇੱਦਾਂ ਦਾ ਹੈ ਨਾ, ਬਾਈ ਬਲੱਡ ਹੀ ਆਪਾਂ ਐਵੇਂ ਆ। ਅਤੇ ਸੋ ਤੁਹਾਡੇ ਮੂਹਰੇ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਨਾ, ਜਿੰਨੀ ਵੀ ਹੋ ਸਕਦਾ ਵੱਧ ਤੋਂ ਵੱਧ ਮਦਦ ਕਰੋ ਉਹਨਾਂ ਦੀ ਹੈ ਨਾ, ਜਿੰਨੀ ਵੀ ਹੋ ਸਕਦਾ, ਅਤੇ ਉਹਨਾਂ ਦੀ ਬਾਂਹ ਫੜੋ ਆਪਣੇ ਪੰਜਾਬੀਆਂ ਦੀ। ਵਿਚਾਰੇ ਡੁੱਬੇ ਪਏ ਆ, ਬਹੁਤ ਲੋਕ ਇਹ ਲੱਗੇ ਪਏ ਆ ਦਿਨ ਪੋ ਰਾਤ ਉਹਨਾਂ ਦੀ ਮਦਦ ਦੇ ਵਿੱਚ ਹੈ ਨਾ, ਉੱਥੇ ਲੱਗੇ ਪਏ ਆ। ਅਤੇ ਤੁਸੀਂ ਵੀ ਜਾਓ, ਜੇ ਉੱਥੇ ਸੇਵਾ ਮਦਦ ਕੋਈ ਉਹਨਾਂ ਦੀ ਸੇਵਾ ਕਰ ਸਕਦੇ, ਕੋਈ ਚਾਰ ਦਿਨ ਲਾ ਸਕਦੇ ਤਾਂ ਦਿਨ ਵੀ ਲਾਓ। ਵੋਟਾਂ ਹੈਗੀਆਂ ਉੱਥੇ ਨਾ, ਵੋਟਾਂ ਦੇ ਘਰਾਂ ਦੇ ਵਿੱਚੋਂ ਉਹਨਾਂ ਨੂੰ ਖਾਣਾ ਦਾਣਾ ਪਾਣੀ ਦੇ ਕੇ ਆਉਂਦੇ ਆ ਨਾ। ਕਿੱਦਾਂ ਦੀ ਵੀ ਕੋਈ ਚੀਜ਼ ਹੁੰਦੀ ਹੈ ਨਾ, ਖਿਆਲ ਰੱਖੀਏ, ਹੌਲੀ ਹੌਲੀ ਕੱਢੀ ਜਾਂਦੇ ਆ। ਜੇ ਕੋਈ ਪਸ਼ੂਆਂ ਦਾ ਚਾਰਾ ਹੈ ਨਾ ਉਹ ਹੁੰਦਾ, ਉਹ ਪਹੁੰਚਦਾ ਕਰਦੇ ਆ ਪਸ਼ੂਆਂ ਤੱਕ। ਅਤੇ ਬਹੁਤ ਔਖਾ ਹਾਲਾਤ ਤੁਸੀਂ ਵੇਖੀ ਆ ਦਿਨ ਬ ਦਿਨ। ਉਹ ਰੱਬ ਮੀਂਹ ਫੇਰ ਪਾਈ ਜਾਂਦਾ, ਅਲਰਟ ਆ, ਤੁਹਾਨੂੰ ਵੀ ਪਤਾ ਹੋਊਗਾ, ਆਈ ਜਾਂਦੇ ਆ ਅਲਰਟ ਨਾ, ਮੈਸੇਜ ਆਈ ਜਾਂਦੇ ਆ ਬਈ ਭਾਰੀ ਬਾਰਿਸ਼ ਹੋ ਸਕਦੀ ਹੈ। ਪਤਾ ਨਹੀਂ ਕਿਉਂ ਯਾਰ, ਇੱਕ ਗੱਲ ਤੁਸੀਂ ਸੋਚ ਕੇ ਵੇਖੋ, ਜਦੋਂ ਆਪਾਂ ਨੂੰ ਪਤਾ ਹਰੇਕ ਵਾਰੀ ਐਵੇਂ ਹੁੰਦਾ, ਦੂਰੀ ਵਾਰ ਹੋ ਗਈ ਚੁੱਕੀ ਇਹ ਚੀਜ਼ ਹੈ ਨਾ, ਪਹਿਲਾਂ ਵੀ ਪਤਾ ਹੀ ਨਹੀਂ ਕਿੰਨੀ ਵਾਰੀ ਹੋ ਗਈ ਆ, ਪਰ ਆਹ ਹੁਣੀ ਹੁਣੀ ਆ ਬਈ ਟਾਈਮ ਆਹ ਦੋ ਸਾਲਾਂ ਦੇ ਵਿੱਚ ਹੀ ਹੋ ਗਿਆ ਨਾ, ਪਿਛਲੀ ਤੋਂ ਪਿਛਲੇ ਸਾਲ ਹੀ ਹੋਇਆ ਸੀਗਾ। ਕਿਉਂ ਨਹੀਂ ਇਹਦਾ ਪੱਕਾ ਹੱਲ ਕਿਉਂ ਨਹੀਂ ਹੋ ਰਿਹਾ? ਕੀ ਤੁਸੀਂ ਇਹਨੂੰ ਕੀ ਸਮਝਦੇ ਆ? ਕਮੈਂਟ ਕਰਕੇ ਤੁਸੀਂ ਦੱਸਿਓ ਜ਼ਰੂਰ, ਆਪਦੀ ਰਾਏ ਜ਼ਰੂਰ ਰੱਖਿਓ ਵੀ ਇਹਦਾ ਕੀ ਤੁਸੀਂ ਕੀ ਕਾਰਨ ਮੰਨਦੇ ਆ। ਜਦੋਂ ਆਪਾਂ ਨੂੰ ਪਤਾ ਸੀਗਾ ਹੈ ਨਾ, ਪਿਛਲੇ ਤੋਂ ਪਿਛਲੇ ਸਾਲ ਹੜ੍ਹ ਇੰਨੇ ਆਏ ਆ, ਇੰਨਾ ਲੋਕਾਂ ਦਾ ਨੁਕਸਾਨ ਹੋਇਆ, ਉਹਦੇ ਕਿਉਂ ਨਹੀਂ ਬੰਨਾਂ ਨੂੰ ਪ੍ਰੋਪਰ ਕੀਤਾ ਗਿਆ? ਕਿਉਂ ਨਹੀਂ ਉਦੋਂ ਬੰਨ੍ਹ ਮਜ਼ਬੂਤ ਕੀਤੇ ਗਏ? ਅਤੇ ਜੇ ਉਦੋਂ ਕੀਤੇ ਹੁੰਦੇ ਤਾਂ ਅੱਜ ਲੋੜ ਨਹੀਂ, ਆਹ ਐਡੀ ਵੱਡੀ ਮੁਸੀਬਤ ਨਹੀਂ ਆਉਂਦੀ ਸੀਗੀ, ਜੇ ਬੰਨ੍ਹ ਬੁੰਨ ਮਜ਼ਬੂਤ ਕੀਤੇ ਹੁੰਦੇ ਦਰਿਆਵਾਂ ਦੇ। ਤਾਂ ਇੱਕ ਗੱਲ ਹੋਰ ਆ, ਜਿਹੜਾ ਆਪਾਂ ਪਾਣੀ ਦਾ ਵੀ ਇੱਕ ਜਿਵੇਂ ਵੇਖੀ ਸੀ ਨਾ, ਮੈਂ ਇੱਕ ਪੋਸਟ ਪੜ੍ਹ ਰਿਹਾ ਸੀਗਾ ਜਿਹਦੇ ਵਿੱਚ ਦੱਸਿਆ ਕਿਹਾ ਗਿਆ ਸੀਗਾ, ਜਿਵੇਂ ਦੱਸਿਆ ਸੀ ਵੀ ਜਿਹੜਾ ਪਾਣੀ ਦੀ ਯੂਜ਼ਸ ਕਰਦੇ ਆ ਹੈ ਨਾ, ਝੋਨਿਆਂ ਵਾਸਤੇ ਲਾ ਲਓ ਹੈ ਨਾ, ਖੇਤੀ ਵਾਸਤੇ ਲਾ ਲਓ, ਜਾਂ ਕਿਸੇ ਵਾਸਤੇ ਕਿਵੇਂ ਵੀ ਆਪਾਂ ਜਾਂ ਦੂਜੇ ਰਾਜਾਂ ਨੂੰ ਦਿੰਦੇ ਹਾਂ ਹੈ ਨਾ, ਅਤੇ ਸੋ ਉਹ ਵੀ ਆਪਦਾ ਆਪਾਂ ਨਾ ਸਰਕਾਰ ਨੂੰ ਵੀ ਚਾਹੀਦਾ ਜਿਹੜਾ ਆਪਾਂ ਦੂਜੇ ਰਾਜਾਂ ਨੂੰ ਪਾਣੀ ਜਿਵੇਂ ਵੀ ਦਿੰਦੇ ਹਾਂ, ਜੇ ਆਪਣਾ ਨੁਕਸਾਨ ਆਪਾਂ ਝੱਲਦੇ ਹਾਂ ਖੇਤੀ ਦਾ, ਆਹ ਸੋਰੀ ਹੜ੍ਹਾਂ ਦਾ ਨੁਕਸਾਨ ਆਪਾਂ ਝੱਲਦੇ ਹਾਂ, ਅਤੇ ਫਿਰ ਇਹਦਾ ਫਾਇਦਾ ਵੀ ਤਾਂ ਆਪਾਂ ਨੂੰ ਹੋਣਾ ਚਾਹੀਦਾ ਨਾ। ਜਦੋਂ ਆਪਾਂ ਨੂੰ ਖੇਤੀ ਵਾਸਤੇ ਪਾਣੀ ਦੀ ਜ਼ਰੂਰਤ ਹੁੰਦੀ ਹੈ, ਉਦੋਂ ਪਹਿਲ ਦੇ ਆਧਾਰ 'ਤੇ ਦੂਜੇ ਸੂਬਿਆਂ ਨੂੰ ਪਾਣੀ ਛੱਡਿਆ ਜਾਂਦਾ ਹੈਗਾ, ਜਦੋਂ ਪਾਣੀ ਦੀ ਜ਼ਰੂਰਤ ਹੁੰਦੀ ਹੈ। ਅਤੇ ਜਦੋਂ ਹੜ੍ਹ ਆਉਂਦੇ ਉਦੋਂ ਝੱਲਦਾ ਕੌਣ ਆ? ਉਦੋਂ ਝੱਲਦੇ ਆ ਪੰਜਾਬ ਵਾਲੇ ਇਕੱਲੇ। ਅਤੇ ਫਿਰ ਜੇ ਆਪਾਂ ਨੁਕਸਾਨ ਆਪਦਾ ਕਰਾਉਣੇ ਆ ਤਾਂ ਫਿਰ ਫਾਇਦਾ ਵੀ ਤਾਂ ਪੰਜਾਬ ਨੂੰ ਹੋਣਾ ਚਾਹੀਦਾ ਨਾ, ਸਰਕਾਰਾਂ ਨੂੰ ਚਾਹੀਦਾ ਇਹ ਅਤੇ ਵੱਧ ਤੋਂ ਵੱਧ ਜਿਹੜਾ ਉਹ ਪਾਣੀ ਖੇਤੀ ਵਾਸਤੇ ਹੈਂ ਪਹੁੰਚਦਾ ਕੀਤਾ ਜਾਵੇ ਖੇਤਾਂ ਲੋਕਾਂ ਦੇ ਖੇਤਾਂ ਤੱਕ। ਅਤੇ ਲੋਕਾਂ ਨੂੰ ਵੀ ਚਾਹੀਦਾ ਹੈ ਨਾ ਵੀ ਪਾਣੀ ਨਹਿਰੀ ਪਾਣੀ ਵਰਤਿਆ ਕਰੋ, ਜਿਹੜਾ ਤਾਂ ਜਿਹੜਾ ਆਪਾਂ ਬੋਰ ਲਾ ਲਾ ਥੱਲੋਂ ਪਾਣੀ ਕੱਢਦੇ, ਉਹਦੇ ਨਾਲ ਵੀ ਪਾਣੀ ਜਿਹੜੇ ਆ ਥੱਲੋਂ ਡੂੰਘੇ ਹੋਈ ਜਾਂਦੇ ਆ। ਅਤੇ ਸੋ ਦੂਸਰੀ ਗੱਲ ਇਹ ਆ, ਜਿਹੜਾ ਪਾਣੀ ਹੈ ਮੰਨ ਲਾ ਆਪਣੇ ਪੰਜਾਬ ਦੇ ਵਿੱਚ ਹੋ ਕੇ ਜਾਂਦਾ ਗਾ, ਰਾਜਸਥਾਨ ਨੂੰ ਜਾਂਦਾ ਗਾ ਹੈ ਨਾ, ਅਤੇ ਹੋਰ ਜਿਵੇਂ ਮੰਨ ਲਾ ਮੁੱਦਿਆਂ ਦੇ ਰੌਲੇ ਪੈਂਦੇ ਰਹਿੰਦੇ ਆ ਐਸ ਵਾਈ ਐਲ ਦੇ ਜਾਂ ਕਿਵੇਂ ਵੀ ਹੈ ਨਾ, ਹੁਣ ਨਹੀਂ ਕੋਈ ਆਉਂਦਾ, ਕੋਈ ਹੁਣ ਨਹੀਂ ਕਹਿੰਦਾ, ਹੁਣ ਕੋਈ ਕਹਿੰਦਾ ਵੀ ਸਾਨੂੰ ਦੇ ਦਿਓ ਪਾਣੀ, ਸਾਡੇ ਵੱਲ ਛੱਡ ਦਿਓ। ਨੁਕਸਾਨ ਜੇ ਮੰਨ ਲਾ ਆਪਣਾ ਸੂਬਾ, ਆਪਣਾ ਰਾਜ, ਜੇ ਆਪਾਂ ਐਡਾ ਵੱਡਾ ਨੁਕਸਾਨ ਸਹਿੰਦੇ ਹਾਂ, ਐਡਾ ਆਪਣਾ ਇਨਸਾਨਾਂ ਦਾ ਇੰਨਾ ਜ਼ਿਆਦਾ ਨੁਕਸਾਨ ਹੁੰਦਾ ਹੈ ਨਾ, ਜਾਨੀ ਮਾਲੀ ਨੁਕਸਾਨ ਹੁੰਦਾ ਇੰਨਾ ਜ਼ਿਆਦਾ, ਤਾਂ ਜੇ ਉਹਦੇ ਕੋਈ ਫਾਇਦੇ ਹੁੰਦੇ ਆ ਤਾਂ ਉਹ ਵੀ ਤਾਂ ਫਿਰ ਆਪਾਂ ਨੂੰ ਹੋਣੇ ਚਾਹੀਦੇ ਆ ਨਾ, ਫਾਇਦੇ ਵੀ ਪੰਜਾਬ ਨੂੰ ਹੋਣ। ਅਤੇ ਜਿਹੜੇ ਕਹਿ ਦਿੰਦੇ ਪਾਣੀ ਦਾ ਬਿੱਲ ਖੜ੍ਹਾ ਗਾ, ਇੰਨਾ ਬਿੱਲ ਖੜ੍ਹਾ, ਉਹ ਵੀ ਲਿੱਤਾ ਜਾਵੇ। ਜਿਹੜੇ ਰਾਜਾਂ ਬੰਨੇ ਖੜ੍ਹਾ, ਜੇ ਆਪਾਂ ਪਾਣੀ ਦਿੰਦੇ ਹਾਂ, ਆਪਾਂ ਨੂੰ ਕਿਹੜਾ ਉਹ ਆਪਦੀਆਂ ਚੀਜ਼ਾਂ ਫਰੀ ਦੇ ਵਿੱਚ ਦੇ ਦਿੰਦੇ ਆ। ਸੋ ਇਹ ਬੇਨਤੀਆਂ ਸੀਗੀਆਂ ਅਤੇ ਪਾਣੀ ਦਾ ਵਰਤੋਂ ਉਹ ਹਿਸਾਬ ਨਾਲ ਕੀਤੀ ਜਾਵੇ ਖੇਤੀ ਲਈ ਜਾਂ ਦੂਸਰੇ ਸੂਬਿਆਂ ਵਾਸਤੇ, ਉਹ ਹਿਸਾਬ ਨਾਲ ਕੀਤੀ ਜਾਵੇ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਤਾਂ ਕਿ ਆਹ ਹੜ੍ਹਾਂ ਵਾਲੇ ਜਿਹੜੇ ਹਾਲਾਤ ਹੋਏ ਆ ਇਹ ਨਾ ਹੋਣ, ਇਹ ਬੰਨ ਹੀ ਨਾ। ਜੇ ਆਪਾਂ ਪਹਿਲਾਂ ਹੀ ਪਾਣੀ ਉਸ ਹਿਸਾਬ 'ਤੇ ਵਰਤ ਗਏ ਅਤੇ ਸਾਰੇ ਵੰਡ ਦੇ ਹਿਸਾਬ ਨਾਲ, ਜੇ ਸੂਬੇ ਦੂਜੇ ਪਾਣੀ ਆਪਾਂ ਉਹਨਾਂ ਨੂੰ ਦਿੰਦੇ ਹੀ ਆ, ਜਦੋਂ ਲੋੜ ਹੁੰਦੀ ਆ ਉਦੋਂ ਤਾਂ ਰੌਲਾ ਪਾ ਕੇ ਬਹਿੰਦੇ ਆ ਵੀ ਸਾਨੂੰ ਪਾਣੀ ਦਿਓ, ਪਾਣੀ ਦਿਓ, ਅਤੇ ਉਹ ਦਿੰਦੇ ਵੀ ਆਪਣੇ ਪੰਜਾਬ ਵਾਲੇ ਪ੍ਰਸ਼ਾਸਨ ਆ ਵੀ ਚਲੋ। ਅਤੇ ਜੇ ਫਿਰ ਅੱਜ ਨੁਕਸਾਨ ਹੋਇਆ, ਹੜ੍ਹ ਬਣ ਰਹੇ ਆ, ਅਤੇ ਫਿਰ ਹੁਣ ਉੱਧਰਲੇ ਪਾਸੇ ਨੂੰ ਕਿਉਂ ਨਹੀਂ ਛੱਡ ਰਹੇ? ਹੁਣ ਵੀ ਉਹ ਸਹਿਣ ਫਿਰ ਦਰਿਆ, ਉਹ ਜਿਹੜੇ ਗੇਟ ਆ ਹੁਣ ਵੀ ਖੁੱਲ੍ਹ ਸਕਦੇ ਆ, ਅਤੇ ਹੁਣ ਕਿਉਂ ਨਹੀਂ ਖੁੱਲ੍ਹ ਰਹੇ? ਬਾਕੀ ਪਰ ਮੈਨੂੰ ਇੰਨਾ ਪਤਾ ਹੈਗਾ ਜ਼ਰੂਰ ਹੈ ਬਈ ਜੇ ਨੁਕਸਾਨ ਪੰਜਾਬ ਦਾ ਹੁੰਦਾ ਤਾਂ ਫਾਇਦਾ ਵੀ ਪੰਜਾਬ ਦਾ ਹੀ ਹੋਣਾ ਚਾਹੀਦਾ, ਆਪਣੇ ਸੂਬੇ ਦਾ ਹੋਣਾ, ਆਪਣੇ ਨਾਲ ਹੈ ਨਾ ਜਿਹੜੇ ਆਪਣੇ ਭਾਈਚਾਰਾ ਹੈ ਨਾ, ਆਪਣੇ ਭਰਾ ਹੀ ਆ ਜਿਹੜੇ ਉੱਥੇ ਇੰਨੀ ਨੁਕਸਾਨ ਕਰਵਾਈ ਜਾਂਦੇ ਆ ਵਿਚਾਰੇ। ਪਹਿਲਾਂ ਵੀ ਦੋ ਸਾਲ ਪਹਿਲਾਂ ਕਰਵਾ ਕੇ ਹਟਿਆ, ਹੁਣ ਫੇਰ ਵਿਚਾਰਿਆਂ ਦੇ ਏਡੇ ਏਡੀਆਂ ਕੋਠੀਆਂ ਨਾ, ਮਹਿਲ ਐਡੇ ਆਪਣੇ ਅੱਖਾਂ ਦੇ ਸਾਹਮਣੇ ਡਿੱਗੇ ਆ, ਦਿਲਾਂ ਦੇ ਵਿੱਚ ਨਾ ਰੁੱਗ ਨਿਕਲਦਾ, ਐਡਾ ਨੁਕਸਾਨ ਜਿਹੜਾ ਹੋਇਆ ਹੈਗਾ ਨਹੀਂ ਵੇਖਿਆ ਜਾਂਦਾ। ਮਦਦ ਕਰੋ ਯਾਰ, ਨਾਲ ਖੜੋ। ਸਰਕਾਰ ਨੂੰ ਵੀ ਚਾਹੀਦਾ ਮੁਆਵਜ਼ਾ, ਜਿਵੇਂ ਭਗਵੰਤ ਮਾਨ ਸਾਹਿਬ ਨੇ ਕਿਹਾ ਸੀਗਾ ਮੈਂ ਬੱਕਰੀ ਤੋਂ ਲੈ ਕੇ ਮੁਰਗੀ ਤੱਕ ਸਾਰਾ ਮੁਆਵਜ਼ਾ ਦੇਊਂਗਾ, ਅਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਵੀ ਸਾਡੀ ਅਪੀਲ ਹੈ, ਮ ਮੁੱਖ ਮੰਤਰੀ ਸਾਹਿਬ ਜੀ ਜ਼ਰੂਰ ਇਹਨਾਂ ਦੀ ਬਾਂਹ ਫੜੋ, ਜਿਹੜੇ ਬੰਨ੍ਹ ਆ ਇਹਨਾਂ ਨੂੰ ਮਜ਼ਬੂਤ ਕਰੋ, ਕਿਉਂਕਿ ਹਰੇਕ ਸਾਲ ਦੀ ਹਰੇਕ ਸਾਲ ਹੜ੍ਹ ਆਈ ਜਾਂਦੇ ਆ। ਉਹ ਜਿੰਨਾ ਕੁ ਜੇ ਖੜ੍ਹੇ ਹੋਣ ਦੀ ਕੋਸ਼ਿਸ਼ ਕਰਦੇ ਆ, ਹਜੇ ਤੱਕ ਤਾਂ ਵਾਹਣ ਹੀ ਨਹੀਂ ਲੈਵਲ ਦੇ ਵਿੱਚ ਹੋਏ ਹੁੰਦੇ, ਉਦੋਂ ਨੂੰ ਫੇਰ ਹੜ੍ਹ ਆ ਜਾਂਦੇ ਆ। ਘਰ ਬਾਰ ਤਾਂ ਬਾਹਲੀ ਦੂਰ ਦੀ ਗੱਲ ਰਹਿ ਗਈ, ਹਜੇ ਤੱਕ ਜਿਹੜੇ ਆਪਣੇ ਵਾਹਣਾਂ ਵਿੱਚ ਮਿੱਟੀ ਆਈ ਹੁੰਦੀ ਆ ਉਹੀ ਨਹੀਂ ਲੈਵਲ ਹੋਇਆ ਹੁੰਦਾ, ਵਾਹਣਾਂ ਦਾ ਲੈਵਲ ਹੀ ਨਹੀਂ ਹੋਇਆ ਹੁੰਦਾ, ਉਦੋਂ ਨੂੰ ਫੇਰ ਹੜ੍ਹ ਆ ਜਾਂਦੇ ਆ। ਸੋ ਇਹ ਬੰਨ੍ਹ ਬੁੰਨ ਮਜ਼ਬੂਤ ਪਲੀਜ਼ ਕਰਵਾਓ ਮਾਨ ਸਾਹਿਬ, ਤੁਹਾਨੂੰ ਲੋਕਾਂ ਨੇ ਐਡਾ ਵੱਡਾ ਫਤਵਾ ਦਿੱਤਾ ਨਾ, ਇੰਨੇ ਤੁਹਾਨੂੰ ਐਮ ਐਲ ਏ ਐਡਾ ਬਹੁਮਤ ਦੇ ਕੇ ਸਰਕਾਰ ਚੁਣੀ ਆ, ਅਤੇ ਲੋਕਾਂ ਦਾ ਪਲੀਜ਼ ਸਾਥ ਦਿਓ, ਲੋਕ ਤੁਹਾਨੂੰ ਫੇਰ ਦੁਬਾਰਾ ਤੋਂ ਮੌਕਾ ਜ਼ਰੂਰ ਦੇਣਗੇ ਹੈ ਨਾ। ਪਰ ਆਹ ਕੰਡੀਸ਼ਨਾਂ ਜਿਹੜੀ ਹਾਲਾਤ ਬਣੇ ਪਏ ਇਹਦੇ ਵਿੱਚ ਲੋਕਾਂ ਦਾ ਸਾਥ ਦਿਓ। ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ, ਲੋਕ ਰੋਂਦੇ ਆ ਹੈ ਨਾ, ਬਿਰਧ ਬਜ਼ੁਰਗ ਰੋਈ ਜਾਂਦੇ ਕੈਮਰੇ ਸਾਹਮਣੇ। ਜਿੱਥੋਂ ਤੱਕ ਪਤਾ ਲੱਗ ਰਿਹਾ ਕਹਿੰਦੇ ਵਾਰਸ ਪੰਜਾਬ ਦੇ ਜਿਹੜੀ ਅੰਮ੍ਰਿਤਪਾਲ ਵਾਲੀ ਆ, ਉਹ ਬਹੁਤ ਜ਼ਿਆਦਾ ਉੱਥੇ ਸੇਵਾ ਨਿਭਾ ਰਹੀ ਆ, ਬਹੁਤ ਜ਼ਿਆਦਾ ਉਹਨਾਂ ਦੇ ਪੱਕੇ ਕੈਂਪ ਲੱਗੇ ਆ ਅਤੇ ਪ੍ਰਸ਼ਾਸਨ ਵੀ ਕਰ ਰਿਹਾ, ਸਰਕਾਰ ਵੱਲੋਂ ਵੀ ਕੀਤਾ ਜਾ ਰਿਹਾ ਅਤੇ ਆਪਣੇ ਲੋਕਾਂ ਵੱਲੋਂ ਬਹੁਤ ਜ਼ਿਆਦਾ ਮਦਦ ਆ ਜਿਹੜੀ ਆ ਉੱਥੇ ਪਹੁੰਚਾਈ ਜਾ ਰਹੀ ਹੈ ਇੱਥੇ। ਸੋ ਸਾਡੀ ਅਪੀਲ ਆ, ਜੇ ਤੁਸੀਂ ਵੀ ਬਾਈ ਜਿਹੜੇ ਵੀਡੀਓ ਦੇਖਦੇ ਆ ਨਾ, ਜੇ ਜਾ ਸਕਦੇ ਆ ਤਾਂ ਆਪਣੇ ਭਰਾਵਾਂ ਕੋਲੇ ਜ਼ਰੂਰ ਜਾਓ, ਉਹਨਾਂ ਦੀ ਮਦਦ ਕਰੋ ਉੱਥੇ ਜਾ ਕੇ ਯਾਰ, ਉਹਨਾਂ ਨੂੰ ਲੋੜ ਆ ਆਪਣੀ ਬਾਂਹ। ਆਪਾਂ ਫੜਦੇ ਆ ਬਾਂਹ, ਲੋਕਾਂ ਨੇ ਫੜੀ ਵੀ ਆ, ਬਹੁਤ ਦੂਰੋਂ ਦੂਰੋਂ ਲੋਕ ਜਾਈ ਜਾਂਦੇ ਆ, ਟਰਾਲੀਆਂ ਭਰ ਭਰ ਕੇ ਨੌਜਵਾਨ ਜਾਈ ਜਾਂਦੇ ਆ ਉੱਥੇ। ਅਤੇ ਐਵੇਂ ਉਹਨਾਂ ਦੇ ਨਾਲ ਆਪਾਂ ਗਾਂਹ ਸਾਥ ਵੀ ਦੇਣਾ, ਜਦੋਂ ਪਾਣੀ ਹੈ ਨਾ ਸੁੱਕ ਗਏ ਉਦੋਂ ਆਪਾਂ ਉਹਨਾਂ ਦੇ ਵਾਹਣ ਵੂਹਣ ਵੀ ਲੈਵਲ ਕਰਵਾਉਣੇ ਆ, ਜਿਵੇਂ ਆਪਾਂ ਪਿਛਲੀ ਵਾਰ ਵੀ ਕਰਵਾਏ ਸੀ, ਨੌਜਵਾਨਾਂ ਨੇ ਜ਼ੋਰ ਮਾਰਿਆ ਸੀਗਾ। ਵੀ ਆਪਾਂ ਇੱਕ ਗੱਲ ਹੋਰ ਕਹਿਣੀ ਚਾਹੁੰਦੇ ਅੱਜ, ਵੇਖ ਲਓ ਜੀ, ਸਾਡੀ ਪ੍ਰਸ਼ਾਸਨ ਨੂੰ ਇਹ ਗੱਲ ਅਸੀਂ ਕਹਿਣਾ ਚਾਹੁੰਦੇ ਹਾਂ, ਜਿਹੜੇ ਤੁਸੀਂ ਟਰੈਕਟਰਾਂ ਦਾ ਚਲਾਨ ਕੱਟਦੇ ਹੁੰਦੇ ਆ ਨਾ ਵੀ ਇਹ ਮੋਡੀਫਾਈ ਕਰਵਾਏ ਵੇ ਆ ਜਾਂ ਇਹਨਾਂ ਦੇ ਟਾਇਰ ਵੱਡੇ ਪਾਏ ਆ, ਅੱਜ ਉਹੀ ਟਰੈਕਟਰ ਆ ਵੇਖ ਲਓ ਨੌਜਵਾਨਾਂ ਦੇ ਜਿਹੜੇ ਗਰਦ ਕੱਢੀ ਜਾਂਦੇ, ਜਿਹੜੇ ਜਾਂਦੇ ਆ ਖਿੱਚਦੇ ਵੱਡੇ ਟਰਾਲੇ ਲੈ ਕੇ ਪਾਣੀ ਵੇਚ ਦੀ ਟੱਪੀ ਜਾਂਦੇ ਆ, ਉਹੀ ਟਰੈਕਟਰ ਆ, ਇਹ ਜਹਾਜ਼ ਆ ਜੱਟਾਂ ਦੇ, ਜ਼ਿਮੀਂਦਾਰਾਂ ਦੇ ਜਹਾਜ਼ ਆ। ਸੋ ਇੰਨੀਆਂ ਕੁ ਬੇਨਤੀਆਂ ਸੀਗੀਆਂ, ਕਬੂਲ ਕਰਿਓ, ਵੀਡੀਓ ਸ਼ੇਅਰ ਕਰ ਦਿਓ। ਸਾਰੇ ਨੌਜਵਾਨ ਆਪਣੇ ਪੰਜਾਬ ਦੇ ਸਾਰੇ ਨੌਜਵਾਨਾਂ ਨੂੰ ਅਪੀਲ ਆ ਹੈ ਨਾ, ਨਾਲ ਖੜ੍ਹ ਗਏ ਆਪਾਂ ਉਹਨਾਂ ਦੇ, ਜਿਹੜੀ ਵੀ ਕਾਸੇ ਦੀ ਵੀ ਲੋੜ ਆ ਉਹਨਾਂ ਨੂੰ, ਉਹ ਆਪਾਂ ਉਹਨਾਂ ਕੋਲ ਚੀਜ਼ ਮੁਹੱਈਆ ਕਰਾਈਏ, ਪਹੁੰਚਦੀ ਕਰੀਏ, ਕਿਉਂਕਿ ਮਾੜਾ ਟਾਈਮ ਆਇਆ ਵਾ। ਦੂਜੇ ਸੂਬਿਆਂ ਦੇ ਵਿੱਚੋਂ ਕੁਛ ਨੌਜਵਾਨ, ਮੈਂ ਵੇਖੀ ਸੀ ਵੀਡੀਓ, ਹਰਿਆਣੇ ਤੋਂ ਵੀ ਆਈਆਂ ਟਰਾਲੀਆਂ ਕੁਛ ਚਾਰੇ ਦੀਆਂ। ਅਤੇ ਪਰ ਜਿਵੇਂ ਆਪਾਂ ਗਾਂਹ ਹੋਰ ਗਾਂਹ ਯੂਪੀ ਬਿਹਾਰ ਤੱਕ ਕਿੱਥੋਂ ਕਿੱਥੋਂ ਤੱਕ ਆਪਾਂ ਜਾਂਦੇ ਹਾਂ, ਹਰੇਕ ਥਾਂ 'ਤੇ ਜਾਂਦੇ ਹਾਂ ਨਾ ਆਪਾਂ, ਜਦੋਂ ਕਿਤੇ ਵੀ ਕਿਤੇ ਕਿਤੇ ਲੋਕਾਂ ਨੂੰ ਲੋੜ ਹੁੰਦੀ ਹੈ, ਕਿਤੇ ਆਏ ਹੁੰਦੇ ਆ ਹੜ੍ਹ ਹੁੜ੍ਹ ਜਾਂ ਹੈ ਨਾ ਕਿਵੇਂ ਵੀ ਆਪਾਂ ਜਾਂਦੇ ਹਾਂ ਨਾ, ਫਿਰ ਉਹਨਾਂ ਦੇ ਵਿੱਚੋਂ ਕੋਈ ਨਹੀਂ ਨਾ ਆਇਆ, ਨਹੀਂ ਆਉਂਦੇ। ਆਪਾਂ ਨੂੰ ਆਪਦਾ ਕਹਿੰਦੇ ਹੁੰਦੇ ਆ ਨਾ, ਆਪਦੀ ਬਾਲ ਕਹੀ ਸੇਕਣੀ ਪੈਂਦੀ ਆ, ਆਪਾਂ ਨੂੰ ਆਪ ਹੀ ਵੇਖਣਾ ਪਊਗਾ ਸਾਰਾ। ਸੋ ਆਪਾਂ ਆਪਦੇ ਪੰਜਾਬੀਆਂ ਦੇ ਨਾਲ ਖੜ੍ਹ ਗਏ ਅਤੇ ਖੜ੍ਹੇ ਵੀ ਹਾਂ, ਸਾਥ ਹੋਰ ਦਿਓ। ਅਤੇ ਸੋ ਇੰਨੀਆਂ ਕੁ ਬੇਨਤੀਆਂ ਸੀ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਜੇ ਕੁਛ ਗਲਤ ਫਲਤ ਬੋਲਿਆ ਗਿਆ ਹੋਵੇ ਤਾਂ ਮਾਫੀ ਆ, ਅਤੇ ਆਪਦੀ ਕਮੈਂਟ ਕਰਕੇ ਰਾਏ ਜ਼ਰੂਰ ਦਿਓ। ਸਰਕਾਰ ਨੂੰ ਵੀ ਸਾਡੀ ਅਪੀਲ ਆ ਕਿ ਜ਼ਰੂਰ ਇਸ ਗੱਲ ਵੱਲ ਧਿਆਨ ਦਿੱਤਾ ਜਾਵੇ, ਬੰਨ੍ਹ ਮਜ਼ਬੂਤ ਕੀਤੇ ਜਾਣ ਅਤੇ ਸੋ ਉਹਨਾਂ ਲੋਕਾਂ ਦੀ ਬਾਂਹ ਫੜੀ ਜਾਵੇ। ਧੰਨਵਾਦ ਜੀ।